ਪਰ ਜਸ਼ਨ ਉਹੀ ਰਹੀ ਨਾ ਮੋਟੇ ਦਿਮਾਗ ਦੀ, ਪੈਸੇ ਨਹੀਂ ਫੜੇ ਹੈਗੇ ਲੈ।
ਕੋਈ ਨਹੀਂ ਪੁੱਤ, ਕੋਈ ਗੱਲ ਹੀ ਨਹੀਂ। ਜੇ ਜਸ਼ਨ ਨੇ ਨਹੀਂ ਪੈਸੇ ਫੜੇ ਤਾਂ ਹੁਣ ਕਢਾ ਲੈਨੇ ਆਪਾਂ। ਨੂੰਹਾਂ ਦੇ ਪੇਕਿਆਂ ਤੋਂ ਪੈਸੇ ਕਢਵਾਉਣ ਵਿੱਚ ਤਾਂ ਆਪਾਂ ਦੋਵੇਂ ਐਕਸਪਰਟ ਵਾਂ।
ਚਾਚੀ ਜੀ, ਇਹ ਤਾਂ ਉਹੀ ਲਿਫਾਫਾ ਨਹੀਂ ਜਿਹੜਾ ਕੱਲ ਤੁਸੀਂ ਘਰੋਂ ਬਾਜ਼ਾਰ ਲੈ ਕੇ ਗਏ ਸੀ? ਹੁਣ ਤੁਸੀਂ ਕਹੀ ਜਾਂਦੇ ਹੋ ਵੀ ਮੇਰੀ ਭੈਣ ਨੇ ਫੜਾਇਆ।
ਇਹਨੂੰ ਮੈਂ ਨਵੇਂ ਸੂਟ ਸਵਾ ਕੇ ਦਿੰਨੀ ਆ, ਇਹ ਤਾਂ ਮੇਰੇ ਸਿਰ ਤੇ ਚੜ ਗਈ ਆ। ਛੋਟੀ ਛੋਟੀ ਉਦੋਂ ਜ਼ਿਆਦਾ।
ਉਹ ਮੰਮੀ, ਤੇਰੇ ਦਿਮਾਗ 'ਚ ਫਰਕ ਆ, ਤੂੰ ਥੱਲੇ ਸੂਟ ਸਿੱਟੀ ਜਾਂਦੀ ਆ। ਜੇ ਜਸ਼ਨ ਨੇ ਦੇਖ ਲਿਆ, ਤੈਨੂੰ ਪਤਾ ਕਿੰਨਾ ਕਲੇਸ਼ ਹੋਊ?
ਦੇਖੀ ਜਾਵੇ, ਹੋਰ ਮੈਂ ਨਾ ਸੂਟਾਂ ਦੀ ਆਰਤੀ ਉਤਾਰਾਂ?
ਉਹ ਆਰਤੀ ਲਾ, ਕੁਛ ਮਰਜ਼ੀ ਕਰ, ਇਹਨਾਂ ਨੂੰ ਥੱਲੋਂ ਚੱਕ ਲਾ ਮਾਂ, ਊਂ ਕਿਉਂ ਕਲੇਸ਼ ਕਰਾਏਂਗੀ ਤੂੰ ਘਰ 'ਚ?
ਜੱਸ, ਤੂੰ ਕੋ ਜਸ਼ਨ ਤੋਂ ਜ਼ਿਆਦਾ ਨਹੀਂ ਡਰਨ ਲੱਗ ਪਿਆ? ਤੇਰੀ ਤੀਵੀਂ ਆ, ਪੈਰ ਦੀ ਜੁੱਤੀ ਬਣਾ ਕੇ ਰੱਖ ਉਹਨੂੰ।
ਉਹ ਮੰਮੀ, ਡਰਦਾ ਡਰਦਾ ਨਹੀਂ ਹੈਗਾ ਮੈਂ ਕਿਸ ਤੋਂ ਨਾਲ, ਠੀਕ ਹੈ? ਜੇ ਜਸ਼ਨ ਨੇ ਸੂਟਾਂ ਨੂੰ ਥੱਲੇ ਪਿਆ ਦੇਖ ਲਿਆ, ਉਹ ਕੀ ਸੋਚੂਗੀ ਆਪਣੇ ਬਾਰੇ? ਨਾਲੇ ਜਿੰਨਾ ਟਾਈਮ ਆਪਣੀ ਸਕੀਮ ਨਹੀਂ ਕਾਮਯਾਬ ਹੁੰਦੀ ਨਾ, ਉਨਾ ਚਿਰ ਤਾਂ ਇਹਦੀ ਪੂਛ-ਪੂਛ ਕਰਨੀ ਹੀ ਪੈਣੀ ਆ ਆਪਾਂ ਨੂੰ। ਇਹ ਗੱਲ ਕਿਉਂ ਨਹੀਂ ਸਮਝਦੀ ਤੂੰ?
ਨਾ ਹੁਣ ਤੂੰ ਕਿਹੜੀ ਸਕੀਮ ਲਾਈ ਬੈਠਾ?
ਉਹ ਮੰਮੀ, ਤੈਨੂੰ ਤਾਂ ਮੈਂ ਦੱਸਣਾ ਹੀ ਭੁੱਲ ਗਿਆ, ਮੈਂ ਤਾਂ ਇੱਕ ਹੋਰ ਨਵੀਂ ਸਕੀਮ ਲਾਈ ਬੈਠਾ ਵੀ ਬਹੁਤ ਵਧੀਆ, ਵੀ ਇਹਦੇ ਪੇਕਿਆਂ ਤੋਂ ਪੈਸੇ ਕਿਵੇਂ ਕਢਵਾਉਣੇ ਆਪਾਂ।
ਅੱਛਾ, ਮੇਰੇ ਨਾਲ ਰਹਿ ਕੇ ਅਸਰ ਤਾਂ ਹੋਣ ਲੱਗ ਹੀ ਪਿਆ ਫਿਰ। ਪੁੱਤ ਕਿਹਦਾ ਹੈ, ਬਣਾਉਣ ਲੱਗ ਹੀ ਪਿਆ ਫਿਰ ਸਕੀਮਾਂ ਕਿ ਪੈਸਾ ਕਦੋਂ, ਕਿੱਥੋਂ ਤੇ ਕਿਵੇਂ ਲੈਣਾ।
ਤੇ ਹੋਰ ਕੀ, ਇੱਕ ਜਵਾਕ ਆਪਦੀ ਮਾਂ ਕੋਲੋਂ ਹੀ ਸਾਰੇ ਗੁਣ ਸਿੱਖਦਾਗਾ, ਤੇ ਉਹੀ ਗੁਣ ਮਾਂ ਹੁਣ ਤੇਥੋਂ ਮੈਂ ਪ੍ਰਾਪਤ ਕਰ ਰਿਹਾਗਾ ਸਕੀਮਾਂ ਵਾਲੇ।
ਉਹ ਤਾਂ ਠੀਕ ਹੈ ਜੱਸ ਪੁੱਤ, ਪਰ ਤੂੰ ਹੁਣ ਇਹ ਤਾਂ ਦੱਸ ਦੇ ਮੈਨੂੰ ਵੀ ਸਕੀਮ ਕਿਹੜੀ ਲਾਉਣ ਨੂੰ ਫਿਰਦਾ ਤੇ ਪੈਸੇ ਕਿਵੇਂ ਕਢਾਉਣੇ ਆ?
ਓਹੋ ਮੰਮੀ, ਤੈਨੂੰ ਤਾਂ ਜਮੀ ਨਹੀਂ ਪਤਾ ਲੱਗਦਾ। ਤੈਨੂੰ ਪਤਾ ਵੀ ਆ, ਜਿੱਦੇ ਆਪਾਂ ਗੱਡੀ ਲੈ ਕੇ ਆਏ ਸੀਗੇ, ਉਦਣ ਜਸ਼ਨ ਦੀ ਮਾਂ ਉਰੇ ਕਿਉਂ ਆਈ ਸੀਗੀ?
ਹਾਂ, ਕਿਉਂ ਆਈ ਸੀ? ਇਹਦਾ ਮਤਲਬ ਕੀ ਆਪਣੀ ਧੀ ਨੂੰ ਮਿਲਣ ਆਈ ਸੀ, ਹੋਰ ਕਿੱਥੇ ਬੜੇਵੇਂ ਲੈਣ ਆਈ ਸੀ?
ਤੇਰੇ ਭਾਅ ਆਪਦੀ ਧੀ ਨੂੰ ਮਿਲਣ ਆਈ ਸੀਗੀ। ਤੈਨੂੰ ਨਹੀਂ ਪਤਾ, ਉਹ ਆਪਣੀ ਗੱਡੀ ਵਾਸਤੇ ਇੱਥੇ ਪੈਸੇ ਦੇਣ ਆਈ ਸੀਗੀ।
ਗੱਡੀ ਦੇ ਪੈਸੇ? ਕਿਹੜੀ ਗੱਡੀ ਦੇ ਪੈਸੇ ਦੇਣ ਆਈ ਸੀ?
ਉਹ ਜਿਹੜੀ ਆਪਾਂ ਲਿਆਂਦੀ ਆ।
ਪਰ ਉਹ ਤਾਂ ਪੈਸੇ ਤਾਰੀ ਦੇ ਗਿਆ ਸੀ।
ਤਾਰੀ ਤਾਂ ਦੇ ਗਿਆ ਸੀ, ਪਰ ਮੈਂ ਆਪ ਦੇਖਿਆ ਜਸ਼ਨ ਦੀ ਮਾਂ ਉਹਨੂੰ ਪੈਸੇ ਫੜਾ ਰਹੀ ਸੀ ਵੀ ਆ ਗੱਡੀ ਵਾਸਤੇ ਪੈਸੇ ਲੈ ਲਓ।
ਅੱਛਾ, ਉਹਦੀ ਮਾਂ ਉਹਨੂੰ ਪੈਸੇ ਫੜਾ ਰਹੀ ਸੀ, ਫਿਰ ਜਸ਼ਨ ਨੇ ਫੜ ਲਏ ਪੈਸੇ। ਭਲਾ ਕਿੰਨੇ ਕੁ ਪੈਸੇ ਸੀ?
ਉਹ ਮੰਮੀ, ਮੈਨੂੰ ਨਹੀਂ ਪਤਾ ਕਿੰਨੇ ਕੁ ਪੈਸੇ ਤੇ, ਪਰ ਜਸ਼ਨ ਤਾਂ ਜਵਾਬ ਹੀ ਦੇਈ ਗਈ। ਨਾਲੇ ਮੇਰੀ ਗੱਲ ਸੁਣ, ਜਦੋਂ ਮੈਨੂੰ ਤਾਰੀ ਪੈਸੇ ਫੜਾ ਕੇ ਗਿਆ ਨਾ, ਤਾਰੀ ਮੈਨੂੰ ਕਹਿੰਦਾ ਸੀ ਵੀ ਕਿਸੇ ਕੋਲ ਗੱਲ ਨਾ ਕਰਿਓ, ਤਾਂ ਇਹਦਾ ਮਤਲਬ ਤਾਂ ਫਿਰ ਸਾਫ਼-ਸਾਫ਼ ਹੀ ਹੋਇਆ ਨਾ।
ਵੀ ਤਾਰੀ ਘਰਦਿਆਂ ਤੋਂ ਚੋਰੀ ਪੈਸੇ ਲਿਆਇਆ ਸੀ?
ਹਾਂ, ਲੱਗਦਾ ਤਾਂ ਮੈਨੂੰ ਵੀ ਆਹੀ ਆ।
ਲੱਗਦਾ ਨਹੀਂ ਪੁੱਤ, ਹੋਇਆ ਹੀ ਐਦਾਂ ਹੋਣਾ।
ਹਾਂ, ਮਾਂ ਨੂੰ ਪਤਾ ਲੱਗੇ ਵੇ ਧੀ ਨੂੰ ਪੈਸਿਆਂ ਦੀ ਲੋੜ ਐ, ਮਾਂ ਨੂੰ ਕਿਤੇ ਟਿਕਾ ਆਉਂਦਾ। ਉਧਰੋਂ ਤਾਂ ਉਹਦੀ ਮਾਂ ਨੇ ਇੰਤਜ਼ਾਮ ਕੀਤਾ ਹੋਣਾ ਪੈਸਿਆਂ ਦਾ, ਤੇ ਉਧਰੋਂ ਤਾਰੀ ਨੇ, ਆਪਾਂ ਤਾਰੀ ਨੂੰ ਪੈਸਿਆਂ ਨੂੰ ਕਿਹਾ ਸੀ, ਤਾਰੀ ਨੂੰ ਉਹਨਾਂ ਨੇ ਮਨਾ ਕਰਤਾ ਹੋਣਾ। ਤਾਰੀ ਨੇ ਅੱਡ ਇੰਤਜ਼ਾਮ ਕੀਤਾ ਹੋਣਾ 3 ਲੱਖ ਦਾ, ਉਹਦੀ ਮਾਂ ਨੇ ਅੱਡ ਇੰਤਜ਼ਾਮ ਕੀਤਾ ਹੋਣਾ। ਆਹੀ ਗੱਲ ਸੀ।
ਉਹ ਮੰਮੀ, ਜੇ ਇਹਦੀ ਮਾਂ ਵਾਲੇ ਪੈਸੇ ਵੀ ਆਪਣੇ ਹੱਥ 'ਚ ਆ ਜਾਂਦੇ, ਆਪਣਾ ਤਾਂ ਦੁੱਗਣਾ ਫਾਇਦਾ ਹੋ ਜਾਂਦਾ। ਪਰ ਜਸ਼ਨ ਉਹੀ ਰਹੀ ਨਾ ਮੋਟੇ ਦਿਮਾਗ ਦੀ, ਪੈਸੇ ਨਹੀਂ ਫੜੇ ਹੈਗੇ ਲੈ।
ਕੋਈ ਨਹੀਂ ਪੁੱਤ, ਕੋਈ ਗੱਲ ਹੀ ਨਹੀਂ। ਜੇ ਜਸ਼ਨ ਨੇ ਨਹੀਂ ਪੈਸੇ ਫੜੇ ਤਾਂ ਹੁਣ ਕਢਾ ਲੈਂਦੇ ਆਪਾਂ। ਨੂੰਹਾਂ ਦੇ ਪੇਕਿਆਂ ਤੋਂ ਪੈਸੇ ਕਢਵਾਉਣ ਵਿੱਚ ਤਾਂ ਆਪਾਂ ਦੋਵੇਂ ਐਕਸਪਰਟ ਵਾਂ, ਕੋਈ ਗੱਲ ਨਹੀਂ।
ਓਹੋ, ਉਹ ਤਾਂ ਹੈਗੀ ਆ ਮਾਂ, ਪਰ ਹੁਣ ਕਿਵੇਂ ਕਢਵਾਵੇਂਗੀ ਪੈਸੇ? ਹੁਣ ਮੈਨੂੰ ਨਹੀਂ ਪਤਾ ਕਿਵੇਂ ਕਢਵਾਵੇਂਗੀ ਕਿਵੇਂ ਤੂੰ ਪੈਸੇ, ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ। ਉਹ ਤਾਂ ਪੈਸੇ ਲੈ ਗਈ ਹੁਣ ਪੁੱਠੇ ਮੋੜ ਕੇ।
ਤੇਰੀ ਮਾਂ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਆਪਣੀ ਕੁੜਮਣੀ ਤੋਂ ਕਿਵੇਂ ਪੈਸੇ ਕਢਾਉਣੇ ਆ ਨਾ, ਇਹ ਸਕੀਮ ਤਾਂ ਹੁਣ ਮੈਂ ਲਾਉਂਗੀ। ਉਹ ਪੈਸੇ ਤਾਂ ਆਪਣੇ ਘਰ ਆਏ ਲੈ।
ਉਹ ਮੰਮੀ, ਆਉਣਗੇ ਕਿਵੇਂ? ਇਹ ਤੂੰ ਫੇਰ ਸੁਪਨੇ ਦੇਖਣ ਲੱਗੀ ਕੋਈ?
ਸੁਪਨੇ ਨਹੀਂ ਪੁੱਤ, ਇਹ ਜਾਗਦੀਆਂ ਅੱਖਾਂ ਵਾਲੇ ਸੁਪਨੇ ਨੇ ਜਿਹੜੇ ਮੈਂ ਹਕੀਕਤ ਵਿੱਚ ਬਦਲਨੇ ਨੇ। ਮੈਂ ਸੁੱਤੀ ਪਈ ਸੁਪਨੇ ਨਹੀਂ ਦੇਖਦੀ, ਸੁਪਨੇ ਤਾਂ ਮੈਂ ਜਾਗਦੀਆਂ ਅੱਖਾਂ ਨਾਲ ਦੇਖਦੀ ਹਾਂ, ਜਿਹੜੇ ਪੂਰੇ ਕਰਨੇ ਹੁੰਦੇ ਆ, ਤੇਰੇ ਵੀ ਤੇ ਮੇਰੇ ਵੀ।
ਚੱਲ ਠੀਕ ਆ ਮੰਮੀ, ਜਿਹੜੀ ਸਕੀਮ ਲਾਉਣੀ ਹੋ ਲਾ ਲਈ। ਆ ਇਹਨਾਂ ਨੂੰ ਚੱਕ ਕੇ ਤੈ ਤੂੰ ਮਾਰਦੇ, ਖਿੰਡੇ ਪਏ ਆ ਸੂਟ, ਤੇ ਜਸ਼ਨ ਨੇ ਦੇਖ ਲਿਆ ਐਵੇਂ ਫਿਰ ਕਲੇਸ਼ ਕਰੂ। ਤੈਨੂੰ ਪਤਾ ਮੇਰੇ ਕਿੰਨੇ ਪੈਸੇ ਲਵਾ ਕੇ ਆਈ ਇਹਨਾਂ ਦੇ?
ਹਾਂ, ਮੈਨੂੰ ਪਤਾ ਤੇਰੇ ਪੈਸੇ ਲੱਗੇ ਹੋਏ ਆ। ਨਾਲੇ ਨਾ ਜਨਾਨੀ ਤੋਂ ਬਾਹਲਾ ਡਰਨ ਦੀ ਲੋੜ ਨਹੀਂ, ਉਹਨੂੰ ਕਾਬੂ 'ਚ ਰੱਖ। ਇਹ ਨਾ ਹੋਵੇ ਜਨਾਨੀ ਦੀਆਂ ਗੱਲਾਂ ਵਿੱਚ ਆ ਕੇ ਤੂੰ ਮਾਂ ਦੇ ਖਿਲਾਫ ਹੋ ਜਾਏ।
ਉਹ ਨਾ ਨਾ ਮਾਂ, ਕਦੇ ਵੀ ਹੋ ਸਕਦਾ ਕੋਈ ਪੁੱਤ ਆਪਣੀ ਮਾਂ ਤੋਂ ਦੂਰ ਹੋਇਆ, ਉਹ ਵੀ ਜਨਾਨੀ ਮਗਰ ਲੱਗ ਕੇ? ਕਮਾਲ ਕਰਦੀ ਆ ਤੂੰ।
ਜੱਸ ਪੁੱਤ, ਬਹੁਤ ਐਦਾਂ ਦੇ ਧੀਆਂ ਪੁੱਤ ਨੇ ਆ ਜਿਹੜੇ ਜਨਾਨੀਆਂ ਮਗਰ ਲੱਗ ਕੇ ਨਾ ਆਪਣੇ ਮਾਂ ਪਿਓ ਨੂੰ ਕੱਲਾ ਛੱਡ ਦਿੰਦੇ ਨੇ।
ਉਹ ਮੰਮੀ, ਉਹ ਕੋਈ ਹੋਰ ਹੀ ਹੁੰਦੇ ਹੋਣਗੇ, ਪਰ ਮੈਂ ਨਹੀਂ ਹੈਗਾ ਉਹਨਾਂ ਚੋਂ। ਮੈਂ ਜਨਾਨੀ ਨੂੰ ਕੱਢ ਦੂੰ, ਪਰ ਤੈਨੂੰ ਥੋੜੀ ਛੱਡੂੰਗਾ। ਕਮਾਲ ਕਰਦੀ ਆ ਤੂੰ।
ਬਸ ਪੁੱਤ, ਇਹਨਾਂ ਗੱਲਾਂ ਦਾ ਤਾਂ ਮੈਨੂੰ ਆਪਣੇ ਪੁੱਤਾਂ ਤੇ ਮਾਣ ਹੈ। ਉੱਧਰ ਬਾਹਰ ਬੈਠਾ ਬੜਾ ਵੀ ਇਹੀ ਗੱਲ ਕਹਿੰਦਾ ਵੀ ਮਾਂ ਡਿੰਪਲ ਨਾਲ ਜੋ ਮਰਜ਼ੀ ਕਰ, ਮੈਨੂੰ ਪਰਵਾਹ ਨਹੀਂ। ਬਸ ਤਾਂ ਹੀ ਤਾਂ ਮੈਂ ਡਿੰਪਲ ਦੀ ਰੇਲ ਬਣਾ ਕੇ ਰੱਖਦੀ ਆ।
ਉਹ ਮਾਂ, ਤੂੰ ਕਿਉਂ ਪਰਵਾਹ ਕਰਦੀ ਆ? ਨਾਲੇ ਉਹਨੇ ਕੀ ਪਰਵਾਹ ਕਰਨੀ ਆ ਡਿੰਪਲ ਦੀ? ਉਹਨੇ ਦੂਜਾ ਵਿਆਹ ਕਰਾ ਲਿਆ, ਮੌਜਾਂ ਲੁੱਟਦਾ ਅਗਲਾ। ਉਹਨੇ ਕੀ ਲੈਣਾ ਇੱਥੇ ਮਰੇ ਖੱਪੇ? ਡਿੰਪਲ ਤੋਂ ਧਾਰਾਂ ਲੈਣੀਆਂ ਨੇ ਉਹਨੇ?
ਉਹ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਡਿੰਪਲ ਨੂੰ ਕੰਨੋਂ ਕੰਨ ਖਬਰ ਨਾ ਹੋ ਜੇ ਵੀ ਉਹਦੇ ਬੰਦੇ ਨੇ ਉੱਧਰ ਵਿਆਹ ਕਰਵਾ ਲਿਆ। ਨਾਲੇ ਜੇ ਤੇਰੀ ਤੀਵੀਂ ਨੂੰ ਪਤਾ ਲੱਗ ਗਿਆ ਨਾ, ਸਭ ਤੋਂ ਵੱਧ ਤੇਰੀ ਤੀਵੀਂ ਨੇ ਪੂਛ ਚੱਕਣੀ ਆ ਡਿੰਪਲ ਦੀ ਸਪੋਰਟ ਵਿੱਚ। ਦੇਖ ਲਈ, ਉਹ ਡੈਂਪਰ ਵਰਗੀ ਭੋਲੀ ਭਾਲੀ ਨਹੀਂ ਹੈਗੀ, ਬਹੁਤ ਚਲਾਕ ਤੀਵੀਂ ਆ, ਥੋੜਾ ਜਿਹਾ ਬਚ ਕੇ ਰਹਿ। ਨਾਲੇ ਆ ਵਿਆਹ ਵਿਊ ਦੀ ਗੱਲ ਨਾ ਆਪਣੇ ਚ ਰਹੇ ਦੋਨਾਂ ਚੰਗਾ ਆ, ਹੋਰ ਨਾ ਕਿਸੇ ਕੋਲ ਮੂੰਹ ਮਾਰ ਦੇ।
ਉਹ ਚੱਲ ਮਾਂ, ਆਪਾਂ ਕੀ ਲੈਣਾਗਾ, ਤੂੰ ਪੈਸੇ ਕਢਵਾਉਣ ਦੀ ਕੋਈ ਨਾ ਕੋਈ ਸਕੀਮ ਲਾਓ। ਜਿਹੜੇ ਪੈਸੇ ਆਏ ਸੀਗੇ ਉਹ ਮੁੜ ਗਏ, ਉਹ ਕਿਵੇਂ ਕਢਵਾਉਣੇ ਨੇ? ਨਾਲੇ ਆਪਾਂ ਕੀ ਲੈਣਾ, ਬਾਈ ਪੰਮੇ ਉੱਥੇ ਦੋ ਵਿਆਹ ਹੋਰ ਕਰਵਾ ਲਏ, ਤੂੰ ਇਹ ਤੋਂ ਲਵਾਈ ਚੱਲ ਉਰੇ ਝਾੜੂ ਪੋਚਾ।
ਉਹ ਤਾਂ ਮੈਂ ਲਵਾਈ ਜਾਨੀ ਆ ਝਾੜੂ ਪੋਚਾ, ਹੋਰ ਮੈਂ ਇਹ ਕਾਹਦੇ ਵਾਸਤੇ ਰੱਖੀ ਇੱਥੇ? ਗੁੱਤੋਂ ਫੜ ਕੇ ਤਾਂ ਹੀ ਤਾਂ ਮੈਂ ਝਾੜੂ ਪੋਚਾ ਕਰਾਉਣੀ ਆ। ਬਸ ਇਹਨੂੰ ਘਰ ਦਾ ਭੇਤ ਨਾ ਆ ਜਾਏ। ਨਾਲੇ ਜਸ਼ਨ ਕੋਲ ਕੋਈ ਵੀ ਗੱਲ ਨਾ ਕਰ। ਮੈਨੂੰ ਤਾਂ ਇਹੋ ਡਰ ਰਹਿੰਦਾ ਵੀ ਡਿੰਪਲ ਜਸ਼ਨ ਕੋਲ ਕੋਈ ਗੱਲ ਨਾ ਕਰ ਦੇਵੇ, ਤੇ ਉਹਨੂੰ ਦੂਰ ਦੂਰ ਕਿਵੇਂ ਰੱਖਣਾ, 24 ਘੰਟੇ ਇਹੀ ਸੋਚਦੀ ਰਹਿੰਦੀ ਮੈਂ ਤਾਂ।
ਉਹ ਮੰਮੀ, ਭੇਤ ਕਿੱਥੋਂ ਆਜੂ? ਆਪਾਂ ਇਹਦੇ ਮੂਹਰੇ ਕੋਈ ਗੱਲ ਹੀ ਨਹੀਂ ਕਰਨੀ। ਐਂ ਘਰ ਦਾ ਭੇਤ ਤੂੰ ਹੀ ਪਾਜੂ, ਨਾਲੇ ਭਾਬੀ ਪਾ ਗਈ ਹੂ ਘਰ ਦਾ ਭੇਤ।
ਮੇਰੀ ਗੱਲ ਸੁਣ ਪੁੱਤ, ਨਾਲੇ ਨਾ ਤੂੰ ਐਂ ਕਰ, ਮਾੜਾ ਮੋਟਾ ਇੱਧਰ ਉੱਧਰ ਖਿਸਕ ਜਿਆ ਕਰ। ਆ ਤੇਰੀ ਬਹੂ ਨੇ ਕਹਿਣਾ ਇਹ ਕੰਮ ਤੇ ਨਹੀਂ ਜਾਂਦਾ। ਜੇ ਤੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ ਨਾ ਵੀ ਝੂਠ ਬੋਲ ਕੇ ਰਿਸ਼ਤਾ ਕੀਤਾ, ਤੂੰ ਕੋਈ ਜੌਬ ਜੂਬ ਨਹੀਂ ਕਰਦਾ, ਕੋਈ ਨੌਕਰੀ ਨਹੀਂ ਕਰਦਾ, ਤਾਂ ਇੱਥੇ ਸਿਆਪਾ ਪੈ ਜਾਊਗਾ।
ਹਾਂ ਨਾ ਤੈਨੂੰ ਬੌਲਾ ਲੱਗਦਾ ਮੈਂ? ਮੈਂ ਤਾਂ ਜਸ਼ਨ ਨੂੰ ਐਂ ਕਹਿ ਰੱਖਿਆ, ਮੈਂ ਕਿਹਾ ਮੇਰੀ ਬਦਲੀ ਬੁਦਲੀ ਦਾ ਸਿਸਟਮ ਚੱਲਦਾ ਗਾ, ਉਹਦੇ ਕਰਕੇ ਮੈਂ 15-20 ਛੁੱਟੀਆਂ ਲੈ ਰੱਖੀਆਂ ਨੇਗੀਆਂ।
15-20 ਦਿਨ ਤਾਂ ਹੋ ਗਏ ਤੈਨੂੰ ਬੈਠੇ ਨੂੰ, ਕੋਈ ਹੋਰ ਸਕੀਮ ਲੜਾ।
ਉਹ 15-20 ਦਿਨ ਹੋਰ ਟਪਾ ਦਾਂਗੇ।
ਅੱਛਾ ਚੱਲ ਠੀਕ ਹੈ, ਚੁੱਪ ਕਰ ਹੁਣ। ਕੋਈ ਨਾ ਕੋਈ ਬਹਾਨਾ ਬਣਾ ਕੇ ਬਾਹਰ ਖਿਸਕ ਜਿਆ ਕਰ ਵੀ ਮੈਂ ਜੌਬ ਤੇ ਚੱਲਾਂ, ਮੈਂ ਕਿਤੇ ਦਫ਼ਤਰ ਦੇ ਕੰਮ ਚੱਲਾਂ। ਨਹੀਂ ਮੇਰੀ ਗੁੱਤਨੀ ਨੂੰ ਬਲ ਦਵਾ ਦੇ ਤੂੰ ਇਹਦੇ ਆਪਣੇ ਸਹੁਰਿਆਂ ਤੋਂ।
ਚੱਲ ਕੋਈ ਨਹੀਂ ਮਾਂ, ਤੈਨੂੰ ਜਿਹੜਾ ਕੰਮ ਕਿਹਾ ਨਾ, ਦਿਮਾਗ 'ਚ ਪੈਸੇ ਘੁੰਮਦੇ ਨੇ ਨਾ, ਬਸ ਤੂੰ ਉਹਨਾਂ ਬਾਰੇ ਸੋਚ ਤੇ ਉਹ ਕਿਵੇਂ ਕਢਵਾਉਣੇ ਆ ਉਹ ਸੋਚ, ਠੀਕ ਹੈ? ਮੈਨੂੰ ਬਾਹਲੀਆਂ ਰਾਇਆਂ ਨਾ ਦੇ।
ਕੋਈ ਨਹੀਂ ਪੁੱਤ, ਤੇਰੇ ਸਹੁਰਿਆਂ ਤੋਂ ਪੈਸੇ ਕਿਵੇਂ ਕਢਵਾਉਣੇ ਨੇ ਇਹ ਹੁਣ ਮੈਂ ਜਾਣਾ ਜਾਂ ਮੇਰਾ ਕੰਮ ਜਾਣੇ। ਆ ਡਿੰਪਲ ਦਾ ਪਿਓ ਤਾਂ ਨੰਗ ਮਲੰਗ ਕਰਤਾ ਮੈਂ ਮੰਗ ਮੰਗ ਕੇ ਪੈਸੇ। ਹੁਣ ਵਾਰੀ ਤੇਰੇ ਸਹੁਰਿਆਂ ਦੀ ਆ, ਦੇਖ ਮੈਂ ਕਿਵੇਂ ਚੁਟਕੀਆਂ ਨਾਲ ਪੈਸੇ ਕਢਵਾਉਣੀ ਆ। ਮੈਨੂੰ ਕੁਲਦੀਪ ਦੋਸਾਂਝ ਐਵੇਂ ਨਹੀਂ ਕਹਿੰਦੇ, ਕਿਸੇ ਗੱਲ ਤੋਂ ਹੀ ਕਹਿੰਦੇ ਨੇ।
ਇਹ ਪੈਸੇ ਤਾਂ।
ਪੈਸੇ? ਕਿਹੜੇ ਪੈਸੇ? ਉਹ ਜੋਰਾ ਸਿਆਂ ਆਹ ਲਫਾਫਾ ਜਿਹਾ ਕੀ ਚੱਕੀ ਫਿਰਦਾ?
ਉਹ ਬਾਈ, ਮੈਂ ਤਾਂ ਨਾ ਕਾਗਜ਼ ਕੱਢਦਾ ਸੀ ਆਪਣੇ, ਤੇ ਇਹ ਲਿਫਾਫਾ ਮੇਰੇ ਪੈਸਿਆਂ ਵਾਲਾ ਹੱਥ ਲੱਗ ਗਿਆ।
ਅੱਛਾ। ਹਾਂ।
ਮੈਂ ਫਿਰ ਪੁੱਛਿਆ ਵੀ ਜਸ਼ਨ ਦੀ ਮਾਂ ਨੂੰ ਮੈਂ ਪੁੱਛਿਆ ਵੀ ਇਹ ਲਿਫਾਫਾ ਕਿੱਥੋਂ ਆਇਆ ਪੈਸਿਆਂ ਵਾਲਾ?
ਉਹ ਯਾਰ ਤੂੰ ਕੀ ਲੈਣਾ ਬੁੜੀਆਂ ਦੇ ਗੱਲਾਂ ਤੋਂ? ਉਹ ਮਾੜੇ ਮੋਟੇ ਜੋੜ ਜੜਾ ਕੇ ਰੱਖੇ ਹੋਣਗੇ ਪੈਸੇ, ਤੂੰ ਕੀ ਲੈਣਾ ਇਸ ਗੱਲ ਤੋਂ? ਜੇ ਮਾੜੇ ਮੋਟੇ ਰੱਖਦੀਆਂ ਨੇ ਤਾਂ ਕੰਮ ਆ ਜਾਂਦੇ ਨੇ। ਨਾਲੇ ਭਾਈ ਰਾਣੀ, ਕਿੰਨੇ ਕੁ ਜੋੜ ਲਏ ਪੈਸੇ ਤੂੰ?
ਉਹ ਨਾ ਨਾ ਵੀਰ ਜੀ, ਮੈਂ ਕਿਹੜੇ ਪੈਸੇ ਜੋੜਨੇ ਸੀ, ਮੈਂ ਤਾਂ ਬਸ ਇਹਨਾਂ ਨੂੰ ਦੱਸਣਾ ਹੀ ਸੀ। ਆ ਮੇਰੀ ਭਾਣਜੀ ਦਾ ਵਿਆਹ ਹੈ ਨਾ, ਉਹਨਾਂ ਨੇ ਆਪਣੇ ਸ਼ਹਿਰ ਗਹਿਣਾ ਗੱਟਾ ਬਣਾਇਆ ਹੈਗਾ, ਉਹ ਪੈਸੇ ਮੈਨੂੰ ਫੜਾਤੇ, ਕਹਿੰਦੇ ਵੀ ਸਾਤੋਂ ਆਇਆ ਜਾਵੇ ਨਾ ਆਇਆ ਜਾਵੇ ਤੁਸੀਂ ਫੜਾ ਦਿਓ ਉਹਨੂੰ। ਉਹ ਤਾਂ ਕਰਕੇ ਉਹਨਾਂ ਨੇ ਮੈਨੂੰ ਫੜਾਤੇ ਸੀ ਪੈਸੇ।
ਅੱਛਾ, ਤਾਂ ਇਹ ਗੱਲ ਹੈ।
ਚਾਚਾ ਜੀ, ਆ ਦਿਖਾਇਓ ਮਾੜਾ ਜਿਹਾ ਲਿਫਾਫਾ ਜਿਹਾ। ਚਾਚੀ ਜੀ, ਇਹ ਤਾਂ ਉਹੀ ਲਿਫਾਫਾ ਨਹੀਂ ਜਿਹੜਾ ਕੱਲ ਤੁਸੀਂ ਘਰੋਂ ਬਾਜ਼ਾਰ ਲੈ ਕੇ ਗਏ ਸੀ? ਹੁਣ ਤੁਸੀਂ ਕਹੀ ਜਾਂਦੇ ਹੋ ਵੀ ਮੇਰੀ ਭੈਣ ਨੇ ਫੜਾਇਆ।
ਨਾ ਮੇਰੀ ਗੱਲ ਸੁਣਨੀ, ਤੈਨੂੰ ਇੰਨੀ ਵੀ ਅਕਲ ਹੈ ਨਹੀਂ, ਜਦੋਂ ਦੋ ਵੱਡੇ ਆਪਸ 'ਚ ਗੱਲ ਕਰਦੇ ਹੋਣ ਵੀ ਵਿੱਚ ਨਹੀਂ ਬੋਲੀਦਾ, ਤੇਰੇ ਹਰੇਕ ਗੱਲ 'ਚ ਟੰਗ ਅੜਾਉਣੀ ਕੋਈ ਜ਼ਰੂਰੀ ਹੈ?
ਮਨਪ੍ਰੀਤ ਪੁੱਤ, ਮੰਨਿਆ ਕਿ ਲਿਫਾਫਾ ਮੇਰੇ ਕੋਲੇ ਸੀ ਇਹ, ਪਰ ਪੈਸੇ ਤਾਂ ਮੇਰੀ ਭੈਣ ਨੇ ਫੜਾਏ ਨੇ ਨਾ। ਹੁਣ ਜਦ ਉਹਨੇ ਮੈਨੂੰ ਪੈਸੇ ਫੜਾਤੇ ਤਾਂ ਮੈਂ ਹੱਥ 'ਚ ਥੋੜ੍ਹੀ ਫੜੀ ਆਊਂ ਪੈਸੇ, ਮੇਰੇ ਕੋਲੇ ਪਰਸ ਨਹੀਂ ਸੀਗਾ, ਇਸ ਕਰਕੇ ਮੈਂ ਲਿਫਾਫੇ 'ਚ ਪਾ ਲਏ।
ਅੱਛਾ।
ਉਹ ਦੇਖ ਲੈ ਛੋਟੇ ਭਾਈ, ਐਵੇਂ ਨਹੀਂ ਜਨਾਨੀਆਂ ਬਾਰੇ ਬਾਹਲਾ ਕੁਝ ਸੋਚੀਦਾ ਹੁੰਦਾ। ਇਹਨਾਂ ਕੋਲੇ ਪੈਸੇ ਕਿੱਥੋਂ ਆਉਣੇ ਸੀ?
ਚਾਚੀ ਜੀ, ਕੀ ਸੋਚਣ ਲੱਗ ਗਏ ਤੁਸੀਂ?
ਕੁਛ ਨਹੀਂ ਪੁੱਤ।
ਲਿਆਓ ਆਹ ਲਿਫਾਫਾ ਜਿਹਾ ਨਾ ਮੈਨੂੰ ਫੜਾ ਦਿਓ, ਮੈਂ ਸਾਂਭ ਦਿੰਨੀ ਆ ਪੈਸੇ।
ਹਾਂ ਲੈ ਪੁੱਤ, ਆਹ ਅਲਮਾਰੀ 'ਚ ਰੱਖ ਦੇ।
ਸਾਂਭ ਦੇ, ਤੂੰ ਸਾਰੇ ਘਰ ਚੋਂ ਵੱਡੀ ਹੈ ਨਾ, ਸਾਂਭ ਦੇ ਜਾ, ਜਾ ਸਾਂਭ ਦੇ। ਹਾਂ ਜਾ ਭੈਣੇ ਬਾਰੇ।
ਚੱਲ।
ਸ਼ਾਮ ਜੀ ਮੇਰੀ ਅਲਮਾਰੀ 'ਚ ਸਾਂਭਦੇ। ਆਏ ਨਹੀਂ ਕਿਹਾ ਵੀ ਨੂੰਹ ਨੇ ਭਾਈ ਜਦੋਂ ਪੈਸੇ ਹੀ ਮੰਗ ਲਏ ਵੀ ਮੈਂ ਕਹਿ ਦਾਂ ਆਪਦੀ ਅਲਮਾਰੀ 'ਚ ਰੱਖ ਲੈ ਪੁੱਤ ਸਾਂਭ ਕੇ, ਮਾੜੇ ਜੇਰੇ ਵਾਲੀਆਂ।